ਸਤਿ ਸ੍ਰੀ ਅਕਾਲ ਜੀ। ਅੱਜ ਆਏ ਹਾਂ ਆਪਾਂ ਰਾਮਪੁਰਾ ਫੂਲ ਵੈਟਰਨਰੀ ਕਾਲਜ ਵਿੱਚ, ਜੋ ਕਿ ਦੂਜਾ ਮੇਲਾ ਲੱਗ ਰਿਹਾਗਾ ਪਸ਼ੂ ਪਾਲਣ ਕੰਪੀਟੀਸ਼ਨ। ਤੇ ਦੇਖੋ, ਬਹੁਤ ਇੱਥੇ ਪਿਛਲੀ ਵਾਰ ਇਕੱਠ ਬਹੁਤ ਘੱਟ ਸੀਗਾ, ਐਤਕੀ ਵਾਰ ਇਕੱਠ ਤੁਸੀਂ ਦੇਖ ਸਕਦੇ ਹੋ ਪਿਛਲੇ ਵਾਰ ਨਾਲੋਂ ਘੱਟੋ ਘੱਟ 5-6 ਗੁਣਾ ਜ਼ਿਆਦਾ ਇਕੱਠ ਹੈ। ਦੇਖੋ, ਉਧਰ ਰਿੰਗਾਂ ਬਣੀਆਂ ਹੋਈਆਂ, ਮੇਲਾ ਕਾਫੀ ਭਰਿਆ। ਪਹਿਲਾਂ ਥੋੜਾ ਉੱਥੇ ਸੀਗਾ, ਐਤਕੀ ਵਾਰ ਕਾਫੀ ਲੰਮਾ ਹੋ ਗਿਆ ਕੰਮ।
ਕਿੱਥੇ?
ਦੇਖੋ ਜੀ, ਬਹੁਤ ਜ਼ਿਆਦਾ ਹਜੂਮ ਆਇਆ ਪੂਰੇ ਪੰਜਾਬ ਚੋਂ। ਤੁਸੀਂ ਦੇਖ ਸਕਦੇ ਹੋ, ਇਹ ਤਾਂ ਤੁਹਾਨੂੰ ਪਾਰਕਿੰਗ ਹੀ ਦਿਖਾ ਰਹੇ ਆ। ਉਧਰ ਨਗ ਉਤਰ ਰਹੇ ਆ ਬੱਕਰੀਆਂ ਪਸ਼ੂਆਂ ਦੇ, ਇਦੋਂ ਬਾਅਦ ਚ ਨੇ। ਸਤਿ ਸ੍ਰੀ ਅਕਾਲ ਜੀ ਦੋਸਤੋ, ਆਪਾਂ ਖੜੇ ਆ ਰਾਮਪੁਰਾ ਫੂਲ ਵੈਟਰਨਰੀ ਕਾਲਜ, ਜਿੱਥੇ ਮੁਰਾ ਮੱਝਾਂ ਦੇ, ਬੱਕਰੀਆਂ ਤੇ ਹੋਰ ਭੇਡਾਂ, ਗਾਵਾਂ ਦੇ ਸਾਰਿਆਂ ਦੇ ਕੰਪੀਟੀਸ਼ਨ ਚੱਲ ਰਹੇ ਆ। ਤੇ ਦੇਖੋ, ਨਵੰਬਰ ਚੱਲ ਰਿਹਾ ਹੈਗਾ। ਡਾਕਟਰ ਸਾਹਿਬ ਦੇਖ ਰਹੇ ਆ, ਗ੍ਰੇਡਿੰਗ ਕਰ ਰਹੇ ਆ ਵੀ ਕਿਹੜੇ ਕਿਹੜੇ ਪਸ਼ੂ ਨੂੰ ਰੱਖਣਾ ਰਿੰਗ 'ਚ। ਬਹੁਤ ਸ਼ਾਨਦਾਰ। ਉਧਰ HF ਗਾਵਾਂ ਨੇ, ਉਹਨਾਂ ਵੱਲੇ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਇੱਧਰ ਦੇਖੋ, ਦੇਖਦੇ ਆ ਵੀ ਕੌਣ ਨੰਬਰ ਤੇ ਆਉਂਦੀ ਆ। ਇਸ ਤੋਂ ਬਾਅਦ ਆਪਾਂ ਆ ਗਏ ਆ ਜੀ, ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ, ਜੋ ਕਿ ਸਹਾਇਤਾ ਕੇਂਦਰ ਆ। ਬਾਕੀ ਇੱਥੇ HF ਗਾਵਾਂ ਬਹੁਤ ਸ਼ਾਨਦਾਰ। ਦੇਖੋ। ਹੈਲੋ। ਦੇਖੋ, ਇੱਧਰ ਡਾਕਟਰ ਸਾਹਿਬ ਚੈੱਕ ਕਰ ਰਹੇ ਨੇ। ਇਹ ਬਿਊਟੀ ਕੰਪੀਟੀਸ਼ਨ ਚੱਲ ਰਿਹਾ ਹੈਗਾ।
ਕਹਿੰਦੇ ਮੂਲ ਦਾ ਡਿਜ਼ਾਈਨ ਇੱਕ ਮਾਰਕਾ ਕਹਿੰਦੇ ਸਾਡਾ ਬਿਨਾਂ।
ਦੇਖੋ ਜੀ, ਇਹ ਦੇਖ ਰਹੇ ਹੋ ਤੁਸੀਂ HF ਗਾਵਾਂ ਦੀ ਰਿੰਗ ਥੋੜੀ ਇੱਧਰੋਂ।
ਪਸ਼ੂ ਕਿੰਨੇ ਆ?
ਇੱਧਰ ਬੱਛੀਆਂ ਦੀ ਹੋ ਰਹੀ ਹੈ ਗ੍ਰੇਡਿੰਗ ਤੇ ਇੱਧਰ ਗਾਵਾਂ ਖੜੀਆਂ ਵੱਡੀਆਂ। ਦਰਸ਼ਕਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ।
ਬਈ ਮੁੜ ਕੇ ਮੇਰਾ ਸਾਂਭ ਕੇ ਰੱਖੀ ਯਾਰ, ਚੰਗਾ। ਠੀਕ ਆ, ਠੀਕ ਆ। ਕਿੱਥੇ ਆ ਤੂੰ?
ਤੂੰ ਤਾਂ ਛਾਵੇਂ ਤਾਂ ਖੜਾ, ਮੈਂ ਤਾਂ ਖੜੇ ਨੂੰ ਪਿਆ।
ਕੀ ਗੱਲਬਾਤ ਚੱਲ ਰਹੀ ਹੈ।
ਦੋ ਦੰਦ ਤੋਂ ਬਈ 2 ਤੋਂ 4 ਹੈ। ਅਸੀਂ ਰੀਲ ਵੀ ਕਰਕੇ ਗਏ ਆ, ਅਸੀਂ ਰਾਈ ਰੀਲ ਵੀ ਕਰਕੇ ਗਏ ਆ, ਡੀਐਮ ਨਾਲ ਵੀ ਗੱਲ ਹੋਈ ਹੈ। ਫਿਰ ਜਾ ਕੇ ਆਪਣੇ ਪਿੰਡ ਅੱਠ ਦੰਦ ਕਿਵੇਂ ਆਉਂਦਾ ਵਿੱਚ? ਨਾ 6 ਆ ਗਏ।
ਫਿਰ ਤਾਂ 2 ਤੇ 4 ਹੀ ਰਹਿ ਗਿਆ, ਫਿਰ ਤਾਂ 8 ਬੱਕਰੇ ਨਹੀਂ,
2 ਤੇ 4 ਹੈ। 2 ਤੇ 4, 2 ਤੇ 4 ਦੇ ਮੁਕਾਬਲੇ ਕਰਾਉਣ ਦੇ ਸਾਡੇ ਵਾਲਾ ਬਾਹਰੇ ਮਾਰਦੇ ਭੜਕਾ ਕੇ ਉੱਤੋਂ ਦੀ ਤੇ ਮਰੀ ਜਾਂਦਾ।
ਉਧਰ ਬੱਕਰੀਆਂ ਦੀ ਰਿੰਗ ਹੈ, ਇੱਧਰ ਬੋਕ ਬੀਟਲ ਨਸਲ ਦੀ ਰਿੰਗ, ਜਿਨ੍ਹਾਂ ਚੋਂ ਇਨਾਮ ਵੰਡ ਹੋ ਚੁੱਕਿਆ ਮੈਨੂੰ ਲੱਗਦਾ, ਜਾਂ ਫਿਰ ਹਲੇ ਆਏ ਨਹੀਂਗੇ। ਆਹ ਦੇਖੋ ਲੈ, ਇੱਧਰ ਗੱਡੀ ਖੜੀ ਹੈ, ਕਿੰਨੀ ਸ਼ਾਨਦਾਰ।
ਬੱਕਰਾ ਕਰ ਲਓ ਨੋਟ, 2.5 ਲੱਖ ਦਾ ਤੇ ਇਹਦਾ ਰਿਕਾਰਡ ਆ ਬਾਈ ਦਾ। ਪੀੜ੍ਹੀਆਂ ਦੇ ਜਿਹੜੇ ਹੈਗੇ ਆ, ਇਹਦੇ ਬੱਚੇ ਜਿਹੜੇ ਹੈਗੇ ਆ, ਉਹ ਸਾਰੇ ਬਾਈ ਦੇ ਫਾਰਮ ਦੇ ਵਿੱਚ ਹੈਗੇ ਆ। ਪਤਾ ਕਰ ਸਕਦੇ ਹੋ, ਸਕਰੀਨ ਤੇ ਜਿਹੜਾ ਨੰਬਰ ਆਉਂਦਾ ਉਹ ਨੋਟ ਕਰ ਸਕਦੇ ਹੋ।
2.5 ਲੱਖ ਦਾ ਬੱਕਰਾ ਕਹਿ ਰਹੇ ਆ ਬਾਈ। ਲੈ, ਕੰਨਾਂ ਦੀ ਕੁਆਲਿਟੀ ਚੈੱਕ ਕਰੋ। ਹੋ ਗਏ ਬਾਈ ਮੁਕਾਬਲੇ?
ਹਾਂ ਬਾਈ, ਹੋ ਗਏ ਯਾਰ।
ਠੀਕ ਆ, ਸਰਟੀਫਿਕੇਟ?
ਇਹ ਸਰਟੀਫਿਕੇਟ ਆ ਬਾਈ, ਪਰ ਅਸੀਂ ਤਾਂ ਲੇਟ ਹੋ ਗਏ, ਸਾਡਾ ਮੁਕਾਬਲੇ 'ਚ ਪਿਆ ਨਹੀਂਗਾ, ਐਂਟਰੀ ਕਰਾਈ ਵੀ ਸੀਗੀ, ਪਰ ਇਹ ਪਹਿਲਾਂ ਚੈਂਪੀਅਨ ਆ ਗਏ ਤੋਂ।
ਅੱਛਾ। ਠੀਕ ਹੈ।
ਹਾਂ ਬਾਈ।
ਤੇ ਕਿਹੜਾ ਪਿੰਡ ਆਪਣਾ?
ਪਿੰਡ ਛਜਰਾਣਾ ਬਾਈ, ਜ਼ਿਲ੍ਹਾ ਫਾਜ਼ਿਲਕਾ।
ਸ਼ਜਰਾਣਾ, ਜ਼ਿਲ੍ਹਾ ਫਾਜ਼ਿਲਕਾ। ਠੀਕ ਹੈ ਜੀ।
ਹਾਂਜੀ ਬਾਈ।
ਦੇਖੋ ਬੱਕਰਾ ਬਾਈ ਥੋੜੇ ਲੇਟ ਹੋ ਗਏ ਦੂਰੋਂ ਕਰਕੇ, ਤੇ ਕੰਨਾਂ ਦੀ ਕੁਆਲਿਟੀ ਦੇਖੋ ਤੁਸੀਂ।
ਡਾਇਰੈਕਟ ਬਾਈ ਬਾਬੂ ਬਾਠਾਂ ਵਾਲੀ ਪੁਰਾਣੀ ਬਲੱਡ ਲਾਈਨ ਆ ਗਈ।
ਠੀਕ ਹੈ ਜੀ।
ਤੇ ਬਕਾਊ ਆ ਬਾਈ, ਤੇ ਬਕਾਊ ਵੀ ਆ ਬਾਈ, ਸੇਲ ਵੀ ਕਰ ਦਾਂਗੇ।
ਠੀਕ ਹੈ, ਠੀਕ ਹੈ। ਤੇ ਮਾੜਾ ਜਿਹਾ ਸੰਪਰਕ ਨੰਬਰ ਬੋਲ ਦਿਓ ਬਾਈ।
94658 06512 ਬਾਈ।
94 94658।
06512।
ਠੀਕ ਹੈ ਜੀ, ਠੀਕ
ਦੋ ਦੰਦ ਆ ਬਾਈ, ਤੇ ਪਹਿਲਾਂ ਵੀ ਇਹ ਚੈਂਪੀਅਨ ਆ, ਪੁਰਾਣੀ ਬਲੱਡ ਲਾਈਨ ਦਾ ਬਾਈ।
ਠੀਕ ਹੈ ਜੀ। ਪੁਰਾਣੀ ਬਲੱਡ ਲਾਈਨ ਦਾ ਹੈ ਜੀ। ਠੀਕ ਹੈ, ਦੇਖ ਲਓ ਜੀ, ਕਰੋ ਵੀਰਾਂ ਨਾਲ ਸੰਪਰਕ। ਦੇਖੋ ਜੀ, ਬੱਕਰੀਆਂ ਤੁਹਾਨੂੰ ਰਿੰਗ 'ਚ ਜਿਹੜੀਆਂ ਹੈਗੀਆਂ ਉਹ ਦਿਖਾਉਣੇ ਆ।
ਸਰਕਾਰ ਵੱਲੋਂ ਪੂਰਾ ਕੀਤਾ ਗਿਆ ਹੈ। ਦੁਬਾਰਾ ਫਿਰ ਮੈਂ ਤੁਹਾਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ, ਨਾਲ ਇਹ ਵੀ ਕਹਿਣਾ ਕਿ ਆਪਾਂ ਇਹੋ ਜਿਹੇ ਮੇਲੇ ਕਰਦੇ ਰਹੀਏ ਜਿਹੜੇ ਜ਼ਿਮੀਂਦਾਰ ਭਰਾ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ, ਸਾਡੀਆਂ ਕੁੜੀਆਂ ਦਾ, ਕੁੜੀਆਂ ਤਾਂ ਛੱਡੋ, ਮੁੰਡੇ ਨਹੀਂ ਪਸ਼ੂਆਂ ਵਾਲੇ ਵਿਹੜੇ ਬੰਨੀ ਜਾਣ ਲਈ ਤਿਆਰ। ਤੇ ਬਾਹਰ ਜਦੋਂ ਇੱਕ ਤਾਂ ਜਿਹੜਾ ਮੱਝਾਂ ਦਾ ਮੁਕਾਬਲਾ ਸੀ, ਦੂਸਰੇ ਪਾਸੇ ਗਊਆਂ ਦਾ ਸੀ, HF ਦਾ। ਉਹ ਸਾਡੇ ਦੌਲਤਪੁਰਾ ਦੱਸਿਆ ਸੀ ਬੇਟੀ ਨੇ ਪਿੰਡ, ਤੇ ਨਾਲ ਉਹਨਾਂ ਦੇ ਉਹ ਬੇਟਾ ਸੀ। ਸੋ ਉਹਨੇ ਕਿਹਾ ਵੀ ਅਸੀਂ 32 34 ਜਿਹੜੀਆਂ ਗਾਈਆਂ ਰੱਖਦੇ ਆ। ਸੋ ਇਸ ਤਰ੍ਹਾਂ ਜੇ ਅਸੀਂ, ਕਿਉਂਕਿ ਘਰ ਦਾ ਹੀ ਵਾਧਾ ਹੋਣਾ, ਜੇ ਤੁਹਾਡੇ ਕੋਲੇ ਅਸਲ ਵਿੱਚ ਲੋੜ ਤਾਂ ਆਰਥਿਕਤਾ ਦੀ ਹੈ ਨਾ, ਜੇ ਚਾਰ ਪੈਸੇ ਹੋਏ ਥੋੜਾ ਜੀਵਨ ਸੁਖਾਲਾ ਹੋ ਜਾਣਾ ਕੋਈ। ਜੇ ਤੁਸੀਂ ਇੱਕ ਵਾਰੀ ਉਸ ਕਾਰੋਬਾਰ ਦੇ ਲਗਨ ਨਾਲ ਲੱਗੋਗੇ, ਥੋੜੇ ਸਮੇਂ 'ਚ ਹੀ ਬੜੀ ਵੱਡੀ ਤਰੱਕੀ ਹੋਣ ਲੱਗ ਜਾਂਦੀ ਹੈ ਤੇ ਫਿਰ ਬੰਦਾ ਆਪ ਹੀ ਸਮਝਣ ਲੱਗ ਜਾਂਦਾ ਵੀ ਇਹ ਲਾਹੇਵੰਦ ਹੈ, ਕੰਮ ਕਰਨ ਵਾਲਾ। ਸਾਡੇ ਕੋਲੇ ਬਲਕਾਰ ਸਿੱਧੂ ਬੈਠੇ ਆ, ਲੋਕ ਹੈ, ਬਹੁਤ ਮਿਹਨਤ ਕੀਤੀ, ਆਪਣਾ ਨਾਂ ਚਮਕਾਇਆ ਤੇ ਹੁਣ ਲੋਕ ਨਾਇਕ ਹੋ ਗਏ ਆ, ਲੋਕ ਨੇਤਾ ਹੋ ਗਏ। ਜੇ ਬੰਦੇ ਦੇ ਮਨ ਵਿੱਚ ਕੋਈ ਲਗਨ ਹੋਵੇ ਲੋਕਾਂ ਪ੍ਰਤੀ, ਸੇਵਾ ਪ੍ਰਤੀ, ਕੁਛ ਨਾ ਕੁਛ ਉਹਦੇ ਵਿੱਚ ਜਾਗ ਲੱਗੀ ਹੋਵੇ, ਤਾਂ ਕਿਤੇ ਨਾ ਕਿਤੇ ਪਰਮਾਤਮਾ ਮੰਜ਼ਿਲ ਵੱਲ ਤੋਰਦਾ ਤੇ ਮੰਜ਼ਿਲ ਮਿਲ ਜਾਂਦੀ ਹੈ। ਮੈਂ ਸਾਰੇ ਹੀ ਪ੍ਰਸ਼ਾਸਨ ਦਾ, ਇਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਗਿੱਲ ਸਾਹਿਬ, ਗਰੇਵਾਲ ਸਾਹਿਬ, ਔਲਖ ਸਾਹਿਬ, ਇੱਥੋਂ ਦੇ ਡੀਨ ਸਾਹਿਬ ਗੁਪਤਾ ਜੀ, ਡਾਕਟਰ ਮੀਰਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜ਼ਿਮੀਂਦਾਰਾਂ ਲਈ ਜਾਂ ਜ਼ਿਮੀਂਦਾਰਾਂ ਲਈ ਵੱਧ ਤੋਂ ਵੱਧ ਇਹੋ ਜਿਹੇ ਮੌਕੇ ਪੈਦਾ ਕਰੀਏ ਕਿ ਉਹ ਸਭ ਤੋਂ ਵੱਧ ਤੋਂ ਵੱਧ ਇਹ ਜਿਹੜਾ ਸਾਡਾ ਨਾਲ ਦਾ ਧੰਦਾ, ਜਿਹੜਾ ਸਾਡੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ, ਜਦੋਂ ਦੀ ਦੁਨੀਆ ਸਾਜੀ ਉਦੋਂ ਤੋਂ ਸਾਡੇ ਪਸ਼ੂ ਪਰਿੰਦੇ ਸਾਥੀ ਹੈ, ਤੇ ਇਹਨਾਂ ਨੂੰ ਨਾਲ ਲਿਜਾਣ ਦੇ ਨਾਲ ਇਹਨਾਂ ਦੀ ਤਰੱਕੀ ਵਿੱਚ ਹਿੱਸਾ ਪਾਉਣ ਵਾਸਤੇ ਵੱਡਾ ਹਿੱਸਾ, ਕਿਉਂਕਿ ਅੱਜ ਕੱਲ੍ਹ ਸਾਇੰਸ ਦਾ ਯੁੱਗ ਹੈ। ਤੁਸੀਂ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਬਿਮਾਰੀਆਂ, ਬਹੁਤ ਸਾਰੀਆਂ ਜਿਹੜੀਆਂ ਤਰੱਕੀ, ਅੱਜ ਜਿਹੜੇ 5-5 4-4 ਕਿਲੋ ਦੁੱਧ ਦੀ ਗੱਲ ਕਰਿਆ ਕਰਦੇ ਸੀ, ਅੱਜ 22-22 25-25 22 ਕਿਲੋ ਦੀ ਗੱਲ ਕੀਤੀ ਗਈ ਸੀ। ਅੱਜ ਜਿਹੜੀ ਮੱਝ ਦਾ ਮੁਕਾਬਲਾ ਹੋਇਆ, ਮੈਂ ਹੋਰ ਥਾਂ ਵੀ ਜਾਣਾ ਬਹੁਤ, ਇਸੇ ਤਰ੍ਹਾਂ ਗਾਈਆਂ ਦਾ ਵੀ 35-35 40-40 ਕਿਲੋ। ਕਈ ਵਾਰੀ ਆਪਦੇ ਮਨ ਨੂੰ ਲੱਗਦਾ ਵੀ ਇਹ ਸੱਚੀ ਗੱਲ ਹੈ। ਮੈਂ ਪਿੱਛੇ PDFA ਵਾਲਿਆਂ ਨੇ ਇੱਕ ਕਰਾਇਆ ਸੀ, ਉਹਦੇ 'ਚ ਗਾਂ 82 ਕਿਲੋ, 2 ਮਣ ਤੋਂ ਵੱਧ ਦੁੱਧ। ਸਤਿਕਾਰਯੋਗ ਭੈਣ ਭਰਾਵੋ, 2 ਮਣ ਭਾਰ ਚੱਕਿਆ ਨਹੀਂ ਜਾ ਸਕਦਾ ਜੇ ਆਪਾਂ ਕਹੀਏ, ਤੇ 2 ਮਣ ਉਹਨੇ 24 ਘੰਟਿਆਂ 'ਚ ਦੁੱਧ ਦਿੱਤਾ ਹੈ, ਬਹੁਤ ਵੱਡੀ ਗੱਲ ਹੈ। ਸੋ ਉਹਨਾਂ ਨੂੰ ਸੰਭਾਲਣ ਵਾਸਤੇ ਵੀ ਫਿਰ ਥੋੜਾ ਧਿਆਨ ਦੇਣਾ ਪੈਂਦਾ, ਹਾਜ਼ਰੀ ਦੇਣੀ ਪੈਂਦੀ ਹੈ ਤੇ ਆਪਾਂ ਜੇ।